ਵਿੱਚ ਜਿਹੜਾ ਦਿਨੇਸ਼ ਕਟਾਰੀਆ ਜੀ, ਜਿਨ੍ਹਾਂ ਦੀ ਮੋਬਾਈਲਾਂ ਦੀ ਦੁਕਾਨ ਹੈ ਰਾਜਪੁਰੇ, ਉਹ ਆਪਣੇ ਸ਼ਾਮ ਨੂੰ ਦੁਕਾਨ ਵਧਾਉਣ ਤੋਂ ਬਾਅਦ ਇੱਕ ਕੈਸ਼ ਤੇ ਮੋਬਾਈਲ ਜਿਹੜੇ ਬੈਗ ਦੇ ਵਿੱਚ ਲੈ ਕੇ ਜਾ ਰਿਹਾ ਸੀਗਾ। ਰਸਤੇ ਵਿੱਚ ਛੇ ਬੰਦੇ ਦੋ ਮੋਟਰਸਾਈਕਲਾਂ ਤੇ ਆਉਂਦੇ ਆ, ਉਹਦੇ ਵਿੱਚ ਮੋਟਰਸਾਈਕਲ ਮਾਰ ਕੇ ਉਹਨੂੰ ਸੱਟ ਲੈਂਦੇ ਆ। ਨਹੀਂ, ਇਹ ਲੁਟੇਰੇ ਹੀ ਨੇ ਜੀ, ਲੁਟੇਰੇ ਹੀ ਨੇ, ਪਰ ਇਹਨੇ ਪਹਿਲਾਂ ਮੋਬਾਈਲ ਇਹਨੇ ਵੇਚੇ ਵੀ, ਇਹਨਾਂ ਦੱਸਣ ਮੁਤਾਬਕ ਚਾਰ ਮੋਬਾਈਲ ਇਹਨਾਂ ਨੇ ਵੇਚੇ ਆ ਜੀ।
ਰਾਜਪੁਰਾ ਤੋਂ ਸੁਸ਼ੀਲ ਕੁਮਾਰ ਦੀ ਰਿਪੋਰਟ। ਰਾਜਪੁਰਾ ਪੁਲਿਸ ਨੇ ਲੁੱਟਾਂ ਖੋਹਾਂ ਕਰਨ ਵਾਲੇ ਗਿਰੋਹ ਦੇ ਪੰਜ ਆਰੋਪੀ ਕੀਤੇ ਗ੍ਰਿਫਤਾਰ। ਪਿਛਲੇ ਦਿਨਾਂ ਕੀਤੀ ਸੀ ਮੋਬਾਈਲ ਅਤੇ ਪੈਸਿਆਂ ਦੀ ਲੁੱਟ, ਵੱਡੀ ਗਿਣਤੀ ਵਿੱਚ ਮੋਬਾਈਲ ਫੋਨ ਬਰਾਮਦ।
ਸਾਡੇ ਬਾਈ ਨੌਂ ਦੋ ਹਜ਼ਾਰ ਪੱਚੀ ਨੂੰ ਇੱਕ ਵਾਰਦਾਤ ਹੁੰਦੀ ਹੈ, ਜਿਹਦੇ ਵਿੱਚ ਜਿਹੜਾ ਦਿਨੇਸ਼ ਕਟਾਰੀਆ ਜੀ, ਜਿਨ੍ਹਾਂ ਦੀ ਮੋਬਾਈਲਾਂ ਦੀ ਦੁਕਾਨ ਹੈ ਰਾਜਪੁਰੇ, ਉਹ ਆਪਣੇ ਸ਼ਾਮ ਨੂੰ ਦੁਕਾਨ ਵਧਾਉਣ ਤੋਂ ਬਾਅਦ ਇੱਕ ਕੈਸ਼ ਤੇ ਮੋਬਾਈਲ ਜਿਹੜੇ ਬੈਗ ਦੇ ਵਿੱਚ ਲੈ ਕੇ ਜਾ ਰਿਹਾ ਸੀਗਾ। ਰਸਤੇ ਵਿੱਚ ਛੇ ਬੰਦੇ ਦੋ ਮੋਟਰਸਾਈਕਲਾਂ ਤੇ ਆਉਂਦੇ ਆ, ਉਹਦੇ ਵਿੱਚ ਮੋਟਰਸਾਈਕਲ ਮਾਰ ਕੇ ਉਹਨੂੰ ਸੱਟ ਲੈਂਦੇ ਆ। ਸੱਟਣ ਤੋਂ ਬਾਅਦ ਉਹਦਾ ਜਿਹੜਾ ਧੱਕਾ ਮਾਰ ਕੇ ਬੈਗ ਜਿਹੜਾ ਤੇ ਮੋਬਾਈਲ ਤੇ ਨਗਦੀ ਖੋਹ ਕੇ ਫਰਾਰ ਹੋ ਜਾਂਦੇ ਆ। ਅਸੀਂ ਉੱਥੇ ਮੌਕੇ ਤੇ ਜਾਂਦੇ ਆ, ਮੌਕੇ ਤੇ ਜਾ ਕੇ ਸਾਰੀ ਗੱਲਬਾਤ ਆਪਣੇ ਸੀਨੀਅਰ ਅਫਸਰਾਂ ਨੂੰ ਦੱਸਦੇ ਆ। ਸਾਡੇ ਸੀਨੀਅਰ ਅਫਸਰਾਂ ਨੇ ਐਸਐਸਪੀ ਸਾਹਿਬ ਪਟਿਆਲਾ ਸ੍ਰੀ ਵਰੁਣ ਸ਼ਰਮਾ ਆਈਪੀਐਸ ਤੇ ਐਸਪੀਡੀ ਗੁਰਬੰਸ ਬੈਂਸ ਜੀ, ਡੀਐਸਪੀ ਰਾਜਪੁਰਾ ਮਨਜੀਤ ਸਿੰਘ ਨੇ ਸਾਡੀਆਂ ਅੱਡ ਅੱਡ ਟੀਮਾਂ ਬਣਾਈਆਂ। ਸਾਡੀ ਟੀਮ ਨੂੰ ਉਦੋਂ ਵੱਡੀ ਕਾਮਯਾਬੀ ਮਿਲੀ ਜਦੋਂ ਅੰਡਰ ਬ੍ਰਿਜ ਤੇ ਅਸੀਂ ਨਾਕਾਬੰਦੀ ਕੀਤੀ ਹੋਈ ਸੀ। ਨਾਕਾ ਤੇ ਅਸੀਂ ਸ਼ੱਕ ਦੇ ਆਧਾਰ ਤੇ ਤਿੰਨ ਵਿਅਕਤੀਆਂ ਨੂੰ ਰੋਕ ਕੇ ਜਿਨ੍ਹਾਂ ਦੇ ਬੈਗ ਦੀ ਤਲਾਸ਼ੀ ਲਈ, ਜਿਨ੍ਹਾਂ ਦੇ ਵਿੱਚੋਂ ਅ, ਬੈਗ ਵਿੱਚੋਂ ਮੋਬਾਈਲ ਬਰਾਮਦ ਹੋਏ, ਜਿਹੜੇ ਸਹੀ ਜਵਾਬ ਮੋਬਾਈਲਾਂ ਬਾਰੇ ਨਹੀਂ ਦੇ ਸਕੇ। ਸਖਤੀ ਨਾਲ ਪੁੱਛਗਿੱਛ ਕਰਨ ਤੋਂ ਬਾਅਦ ਪਤਾ ਲੱਗਿਆ ਵੀ ਇਹ ਉਹੀ ਬੈਗ ਹੈ ਜਿਹੜਾ ਸਾਡੇ ਬਾਈ ਤਰੀਕ ਨੂੰ ਖੋਹ ਹੋਇਆ ਸੀ। ਅਸੀਂ ਇਹਨਾਂ ਦੀ ਕੱਲ ਦੋ ਸੌ ਚੁਤਾਲੀ ਜਿਹੜੀ ਐਫ ਆਈ ਆਰ ਸੀ, ਉਹਦੇ ਵਿੱਚ ਅਸੀਂ ਇਹਨਾਂ ਨੂੰ ਅ, ਨਾਮਜ਼ਦ ਕੀਤਾ। ਨਾਮਜ਼ਦ ਕਰਨ ਤੋਂ ਬਾਅਦ ਅਸੀਂ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ ਤਿੰਨ ਦਿਨਾਂ ਦਾ ਜਿਹੜਾ ਪੁਲਿਸ ਰਿਮਾਂਡ ਉਹ ਹਾਸਲ ਕੀਤਾ ਹੈ।
ਸਰ, ਕਿੰਨੇ ਕੁ ਦੋਸ਼ੀ ਫੜੇ ਗਏ?
ਇਹ ਹੁਣ ਸਾਡੇ ਕੋਲੇ ਅ, ਪੰਜ ਦੋਸ਼ੀ ਅ, ਹੈਗੇ ਆ ਜੀ।
ਕਿੰਨੇ ਫੋਨ ਫੜੇ ਇਹਨਾਂ ਤੋਂ ਬਰਾਮਦ ਹੋਏ?
ਇਹਨਾਂ ਤੋਂ ਜੀ ਅਸੀਂ ਸਤਾਈ ਫੋਨ ਹੈ ਜਿਹੜੇ ਆਹ ਬਰਾਮਦ ਕਰ ਲਏ। ਉਹਦੇ ਵਿੱਚ ਇੱਕ ਜਿਹੜੀ ਮੇਨ ਗੱਲ ਹੈ, ਇਹਨਾਂ ਨੇ ਮਤਲਬ ਇੱਕ ਜਾਲੀ ਬਿੱਲ ਬੁੱਕ ਬਣਵਾ ਲਈ ਸੀਗੀ।
ਨਕਦੀ ਜਿਹੜੀ ਸੀ?
ਜਿਹੜੀ ਜਾਲੀ ਬਿੱਲ ਬੁੱਕ ਬਣਾ ਕੇ ਉਹਦੇ ਜ਼ਰੀਏ ਹੀ ਇਹ ਜਿਹੜੇ ਮੋਬਾਈਲ ਉਹ ਵੇਚਦੇ ਸੀਗੇ।
ਸਰ, ਕੋਈ ਕੈਸ਼ ਵੀ ਬਰਾਮਦ ਹੋਇਆ ਇਹਨਾਂ ਤੋਂ?
ਕੈਸ਼?
ਕੈਸ਼ ਜੀ ਇਹ ਨਾ ਅ, ਜਿਹੜਾ ਸੀਗਾ ਕੈਸ਼ ਖੋਹਣ ਤੋਂ ਬਾਅਦ ਇਹ ਨਾ ਘੁੰਮਣ ਚਲੇ ਗਏ ਸੀ ਸ਼ਿਮਲਾ ਸਾਈਡ। ਸ਼ਿਮਲਾ ਸਾਈਡ ਇਹ ਘੁੰਮ ਕੇ ਆਏ ਆ। ਇਹਨਾਂ ਦੇ ਦੱਸਣ ਮੁਤਾਬਕ ਜਿਹੜਾ ਕੈਸ਼ ਸੀਗਾ ਉਹ ਇਹਨਾਂ ਨੇ ਉੱਥੇ ਖਰਚਤਾ। ਫਿਰ ਵੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ, ਇਹਨਾਂ ਦੇ ਘਰੇ ਰੇਡਾਂ ਕਰ ਰਹੇ ਹਾਂ, ਕਿਤੇ ਉਹ ਵੀ ਜਲਦੀ ਅਸੀਂ ਬਰਾਮਦ ਕਰ ਲਾਂਗੇ।
ਸਰ, ਸਾਰੇ ਦੇ ਸਾਰੇ ਇੱਥੇ ਦੇ ਰਹਿਣ ਵਾਲੇ ਆ ਜਾਂ ਬਾਹਰ ਦੇ ਰਹਿਣ ਵਾਲੇ?
ਕੀ ਨਾਮ ਸੀ ਸਰ ਇਹਨਾਂ ਦਾ?
ਇਹ ਰਹਿਣ ਵਾਲੇ ਰਾਜਪੁਰੇ ਦੇ ਨੇ ਜੀ। ਇੱਕ ਅ, ਵਿਕਰਮ ਜਿਹੜਾ ਰਾਜਪੁਰੇ ਦਾ ਰਹਿਣ ਵਾਲਾ, ਜਿਹੜਾ ਡੀਸੀ ਐਸਡੀ ਸਕੂਲ ਦੇ ਕੋਲ, ਇੱਕ ਰਾਹੁਲ ਜਿਹੜਾ ਉਹ ਵੀ ਐਸਡੀ ਸਕੂਲ ਕੋਲ ਰਹਿਣ ਵਾਲਾ, ਤੇ ਦੋ ਹੋਰ ਨੇ, ਅ, ਇੱਕ ਰੋਹਨ ਤੇ ਇੱਕ ਰਾਹੁਲ, ਇਹ ਜਿਹੜੇ ਅ, ਰਾਜਪੁਰੇ ਦੇ ਰਹਿਣ ਵਾਲੇ ਨੇ ਜੀ।
ਸਰ, ਪਹਿਲਾਂ
ਕੋਈ ਵੈਪਨ ਵੀ ਬਰਾਮਦ ਹੋਇਆ ਜੀ?
ਪਹਿਲਾਂ ਵੀ ਕੋਈ ਮਾਮਲਾ ਦਰਜ ਹੈ?
ਪਹਿਲਾਂ ਇਹਨਾਂ ਦੇ ਹੈਗੇ ਨੇ ਜੀ, ਤਿੰਨ ਮਾਮਲੇ ਦਰਜ ਨੇ। ਜਿਹੜਾ ਰਾਹੁਲ ਹੈ ਉਹਦੇ ਤੇ ਇੱਕ ਤਾਂ ਵੈਪਨ ਦਾ ਮਾਮਲਾ ਅ, ਦਰਜ ਹੈ ਤੇ ਬਾਕੀ ਲੜਾਈ ਝਗੜੇ ਦੇ ਅ, ਮਾਮਲੇ ਦਰਜ ਨੇ। ਜਿਹੜਾ ਰਾਹੁਲ ਹੈ, ਇਹ ਪਹਿਲਾਂ ਵੀ ਤੁਸੀਂ ਦੇਖਿਆ ਹੋਣਾ, ਇੱਕ ਕਾਲੂ ਖੜੋਲੀ ਫੜਿਆ ਸੀਗਾ, ਉਹਦੇ ਨਾਲ ਇਹਦੀ ਕੁਝ ਰੰਜਸਬਾਜੀ ਚੱਲਦੀ ਹੈ। ਇਹ ਮੋਟਰਸਾਈਕਲਾਂ ਦੇ ਦੇਖਿਆ ਹੋਣਾ ਤੁਸੀਂ ਕਰੈਲੀਆਂ ਜੀਆਂ ਕੱਢਦੇ, ਉਹਦੇ ਆਧਾਰ ਤੇ ਵੀ ਮੈਂ ਜਿਹੜਾ ਰਾਹੁਲ ਖੜੋਲੀ ਉਹਦੇ ਤੇ ਪਰਚਾ ਦਿੱਤਾ ਸੀਗਾ ਜੀ।
ਸਰ, ਜਿਹੜੇ ਮੋਬਾਈਲ ਚੋਰ ਕੀ ਚੋਰੀ ਕੀਤੇ ਸਾਰੇ, ਇਹ ਸਾਰੇ ਰਾਜਪੁਰੇ ਤੋਂ ਵੀ ਕੀਤੇ ਆ ਕਿ ਕਿਤੇ ਬਾਹਰੋਂ ਇੱਧਰੋਂ ਤੋਂ ਵੀ ਕਿਤੇ ਕੀਤੇ ਗਏ?
ਨਹੀਂ, ਇਹ ਰਾਜਪੁਰੇ ਤੋਂ ਹੀ ਕੀਤੇ ਜੀ ਇਹਨਾਂ ਨੇ, ਜਿਹੜੇ ਮੋਬਾਈਲ ਜਿਹੜੇ ਆ ਸਾਡੇ ਕੋਲ ਬਰਾਮਦ ਹੋਏ ਰਾਜਪੁਰੇ ਤੋਂ ਹੀ।
ਕੋਈ ਵੈਪਨ ਵੀ ਮਿਲੇ ਜੀ ਇਹਨਾਂ ਤੋਂ?
ਵੈਪਨ ਕੋਈ ਨਹੀਂ ਮਿਲਿਆ ਜੀ।
ਸਰ, ਇਹਨਾਂ ਦਾ ਮਾਸਟਰਮਾਈਂਡ ਕੌਣ ਸੀਗਾ ਬੰਦਾ ਤੋਂ ਜਿਹਨੇ ਰੇਕੀ ਕਰਕੇ ਇਹਨੂੰ?
ਮਾਸਟਰਮਾਈਂਡ ਜਿਹੜਾ ਵਿਕਰਮ ਹੈ ਜੀ ਮੁੰਡਾ, ਉਹ ਮੋਬਾਈਲਾਂ ਦਾ ਕੰਮ ਕਰ ਲੈਂਦਾ। ਉਹ ਆਈਫੋਨ ਦੇ ਮਤਲਬ ਜਿਹੜਾ ਲੌਕ ਤੱਕ ਖੋਲ ਲੈਂਦਾ ਤੇ ਉਹਨੂੰ ਮਤਲਬ ਰਿਪੇਅਰ ਵੀ ਕਰ ਲੈਂਦਾ।
ਸਰ, ਇਹ ਕੋਈ ਸ਼ੌਪਕੀਪਰ ਸੀਗੇ ਜਿਹੜੇ ਬਿੱਲ ਬਣਾ ਕੇ ਵੇਚਦੇ ਸੀ?
ਕੋਈ ਸਰ
ਹਾਂਜੀ ਹਾਂਜੀ, ਉਹ ਜਿੱਦਾਂ ਮਤਲਬ ਅ, ਬਿੱਲ ਇਹਨਾਂ ਨੇ ਫੋਨ ਵੇਚਣਾ, ਜਿਹੜਾ ਜਿੱਥੇ ਵੇਚਣਗੇ ਉਹ ਬਿੱਲ ਪੁੱਛੂਗਾ।
ਇਹ ਲੁਟੇਰੇ ਸੀ ਜਾਂ ਸ਼ੌਪਕੀਪਰ ਸੀ ਮੁੰਡੇ?
ਨਹੀਂ, ਇਹ ਲੁਟੇਰੇ ਹੀ ਨੇ ਜੀ, ਲੁਟੇਰੇ ਹੀ ਨੇ, ਪਰ ਇਹਨੇ ਪਹਿਲਾਂ ਮੋਬਾਈਲ ਇਹਨੇ ਵੇਚੇ ਵੀ, ਇਹਨਾਂ ਦੱਸਣ ਮੁਤਾਬਕ ਚਾਰ ਮੋਬਾਈਲ ਇਹਨਾਂ ਨੇ ਵੇਚੇ ਆ ਜੀ।
ਸਰ, ਇਹਨਾਂ ਨੇ ਮੋਬਾਈਲ ਵੇਚੇ ਵੀ ਹੈ ਜੀ? ਉਹ ਉਹਨਾਂ ਨੂੰ ਗ੍ਰਿਫਤਾਰ ਕੀਤਾ ਸਰ, ਜਿਹੜੇ ਬੰਦੇ ਨੂੰ ਮੋਬਾਈਲ ਪੁੱਛ ਕੀਤੀ
ਹਾਂ, ਉਹ ਚੱਲ ਰਿਹਾ ਜੀ ਸਾਡਾ, ਅਸੀਂ ਰਿਮਾਂਡ ਲਿਆ, ਰਿਮਾਂਡ ਦੌਰਾਨ ਉਹ ਵੀ ਅਸੀਂ ਬਰਾਮਦ ਕਰਾਂਗੇ।
ਜਿਨ੍ਹਾਂ ਨੇ ਮੋਬਾਈਲ ਖਰੀਦੇ ਚੋਰੀ ਦੇ?
ਹਾਂਜੀ ਹਾਂਜੀ, ਬਿਲਕੁਲ ਜੀ।
ਸਰ, ਜਿਸ ਤਰ੍ਹਾਂ ਸ਼ਹਿਰ ਦੇ ਵਿੱਚ ਹੋਰ ਵਾਰਦਾਤਾਂ ਹੋਈਆਂ, ਉਹਨਾਂ 'ਚ ਵੀ ਕਿਹਨਾਂ ਇਨਵੋਲਵਮੈਂਟ ਹੈਗੀ ਹੈ ਜੀ?
ਉਹ ਵੀ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ, ਉਹ ਵੀ ਦੇਖਦੇ ਹਾਂ, ਜੇ ਉਹਨਾਂ ਤੇ ਕੋਈ ਵੀ ਅਹ, ਇਹਨਾਂ ਦਾ ਤੱਥ ਸਾਹਮਣੇ ਆਇਆ ਉਹਦੇ ਬਾਅਦ ਕਾਰਵਾਈ ਕਰਾਂਗੇ ਜੀ।
ਜਦੋਂ ਇਹਨਾਂ ਤੋਂ ਮੋਬਾਈਲ ਖੋਏ ਆ, ਉਸ ਟਾਈਮ ਵੈਪਨ ਕੋਈ ਨਹੀਂ ਸੀ ਉਹ?
ਨਹੀਂ, ਉਸ ਮੁਤਾਬਕ ਕੋਈ ਵੈਪਨ ਨਹੀਂ ਸੀ। ਇਹ ਦਰਖਾਸਤ ਕਰਤਾ ਉਹਨੇ ਵੀ ਕੋਈ ਵੈਪਨ ਸਾਨੂੰ ਨਹੀਂ ਲਿਖਾਇਆ ਜੀ।
ਸਰ, ਸ਼ਹਿਰ 'ਚ ਹੋਰ ਵੀ ਕਈ ਮੋਬਾਈਲ ਵਾਲੇ ਦੁਕਾਨਦਾਰ ਨੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਇੱਦਾਂ ਦੇ ਚੋਰ ਤੋਂ ਬਚਾਓ ਰੱਖਣ ਲਈ?
ਇਦਾਂ ਦੇ ਚੋਰ ਤਾਂ ਇਹੀ ਕਹਾਂਗੇ ਜੀ ਥੋੜੇ ਚੁਕੰਨੇ ਰਹਿਣ, ਕੋਈ ਆਪਣਾ ਜਿਹੜੀ ਨਗਦੀ ਵਗੈਰਾ ਜਾਂ ਹੋਰ ਹੈ ਉਹ ਇਕੱਲੇ ਮਤਲਬ ਜਿਹੜਾ ਕਿਸੇ ਦੇ ਸਾਹਮਣੇ ਨਗਦੀ ਵਗੈਰਾ ਬੈਗ 'ਚ ਨਾ ਪਾਉਣ। ਇਹਨਾਂ ਨੇ ਵੀ ਇਹੀ ਕੀਤਾ ਸੀਗਾ, ਸ਼ਾਮ ਨੂੰ ਆਏ ਸੀ, ਇਹਨਾਂ ਨੇ ਨਗਦੀ ਅ, ਬੈਗ 'ਚ ਪਾਉਂਦੇ ਦੇਖਿਆ ਸੀਗਾ ਇਹ, ਤਾਂ ਇਹਨਾਂ ਨੇ ਪਿੱਛਾ ਕਰਕੇ ਇਹਦਾ ਬੈਗ ਖੋਹਿਆ ਸੀ।